ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਕਹੋ ਧੰਨ ਗੁਰੂ ਨਾਨਕ ਜੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸੰਸਾਰ ਨੂੰ ਤਾਰਦੇ ਤਾਰਦੇ ਇੱਕ ਦਿਨ ਪਹਾੜੀ ਇਲਾਕੇ ਵਿੱਚ ਪਹੁੰਚੇ ਹਨ। ਸੰਗਤ ਜੀ, ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਇੱਕ ਤੰਗ ਪਹਾੜੀ ਰਸਤੇ ਤੋਂ ਲੰਘ ਰਹੇ ਸਨ। ਸੰਗਤ ਜੀਓ, ਉਸ ਵੇਲੇ ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਇਹ ਰਸਤਾ ਬਹੁਤ ਸੁੰਨਾ ਹੈ। ਲੋਕ ਕਹਿੰਦੇ ਹਨ ਇਹਨਾਂ ਜੰਗਲਾਂ ਵਿੱਚ ਖਤਰਨਾਕ ਜਾਨਵਰ ਰਹਿੰਦੇ ਹੈ, ਉਹ ਮਨੁੱਖਾਂ ਨੂੰ ਖਾ ਜਾਂਦੇ ਹੈ। ਉਸ ਵੇਲੇ ਸੰਗਤ ਜੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਮੁਸਕਰਾਏ ਤੇ ਕਹਿਣ ਲੱਗੇ, ਮਰਦਾਨਿਆ, ਤੂੰ ਕਿਉਂ ਡਰਦਾ ਹੈ? ਤੂੰ ਕਿਉਂ ਘਬਰਾਉਣਾ ਹੈ? ਜਿੱਥੇ ਰੱਬ ਦਾ ਨਾਮ ਹੈ ਉੱਥੇ ਡਰ ਨਹੀਂ ਹੈ। ਜਾਨਵਰ ਵੀ ਉਸੀ ਹੀ ਪਰਮਾਤਮਾ ਦੇ ਬਣਾਏ ਹੋਏ ਜੀਵ ਹਨ, ਉਹਦੇ ਵਿੱਚ ਵੀ ਪਰਮਾਤਮਾ ਦਾ ਵਾਸਾ ਹੁੰਦਾ ਹੈ। ਜਿਵੇਂ ਜਿਵੇਂ ਗੁਰੂ ਪਾਤਸ਼ਾਹ ਅਤੇ ਭਾਈ ਮਰਦਾਨਾ ਜੀ ਅੱਗੇ ਨੂੰ ਵਧ ਰਹੇ ਹਨ, ਤਿਵੇਂ ਤਿਵੇਂ ਜੰਗਲ ਹੋਰ ਵੀ ਸੰਘਣਾ ਤੇ ਡਰਾਵਣਾ ਬਣੀ ਜਾਂਦਾ ਹੈ। ਉਸ ਵੇਲੇ ਤੇਜ਼ ਹਵਾ ਵੀ ਚੱਲ ਰਹੀ ਸੀ ਤੇ ਸੰਗਤ ਜੀ ਮੌਸਮ ਵੀ ਬੜਾ ਖਰਾਬ ਹੋ ਰਿਹਾ ਸੀ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਉਸ ਵੇਲੇ ਉਧਰੋਂ ਅਚਾਨਕ ਇੱਕ ਬੜੀ ਹੀ ਡਰਾਵਣੀ ਆਵਾਜ਼ ਆਉਂਦੀ ਹੈ ਤੇ ਸਾਰੇ ਜੰਗਲ ਵਿੱਚ ਗੂੰਜ ਪੈ ਜਾਂਦੀ ਹੈ। ਇਹ ਆਵਾਜ਼ ਨੂੰ ਸੁਣ ਕੇ ਭਾਈ ਮਰਦਾਨਾ ਜੀ ਇੱਕਦਮ ਚੁੱਪ ਕਰਕੇ ਸੋਚਣ ਲੱਗ ਪੈਂਦੇ ਹੈ, ਹੋ ਸਕਦਾ ਹੈ ਕਿ ਮੇਰੇ ਮਨ ਦਾ ਵਹਿਮ ਹੋਵੇ। ਫਿਰ ਕੁਝ ਟਾਈਮ ਬਾਅਦ ਉਸੇ ਤਰ੍ਹਾਂ ਦੂਸਰੀ ਆਵਾਜ਼ ਦੂਸਰੀ ਵਾਰ ਫਿਰ ਉਸੇ ਤਰ੍ਹਾਂ ਦੀ ਆਵਾਜ਼ ਆਈ। ਮਰਦਾਨਾ ਡਰ ਗਿਆ ਤੇ ਡਰ ਕੇ ਗੁਰੂ ਜੀ ਦੇ ਕੋਲ ਜਾ ਕੇ ਖੜਾ ਹੋ ਜਾਂਦਾ ਹੈ ਤੇ ਕਹਿਣ ਲੱਗਾ, ਮਹਾਰਾਜ, ਮੈਨੂੰ ਲੱਗਦਾ ਹੈ ਆਪਾਂ ਮੌਤ ਦੇ ਮੂੰਹ ਵਿੱਚ ਜਾ ਰਹੇ ਹਾਂ।
ਲੱਗਦਾ ਹੈ ਮਹਾਰਾਜ, ਜਿਵੇਂ ਸ਼ੇਰ ਦੀ ਆਵਾਜ਼ ਹੋਵੇ। ਥੋੜ੍ਹੀ ਦੇਰ ਬਾਅਦ ਮਰਦਾਨਾ ਕੀ ਵੇਖਦਾ ਹੈ ਕਿ ਇੱਕ ਸ਼ੇਰ ਬਿਲਕੁਲ ਉਹਨਾਂ ਦੇ ਸਾਹਮਣੇ ਆ ਕੇ ਖੜ੍ਹਾ ਹੋ ਜਾਂਦਾ ਹੈ ਤੇ ਉਸ ਵੇਲੇ ਮਰਦਾਨਾ ਡਰ ਜਾਂਦਾ ਹੈ। ਤੇ ਜਦੋਂ ਗੁਰੂ ਜੀ ਵੱਲ ਵੇਖਦਾ ਹੈ ਮਰਦਾਨਾ, ਤੇ ਗੁਰੂ ਪਾਤਸ਼ਾਹ ਅੱਖਾਂ ਬੰਦ ਕੇ ਅੱਖਾਂ ਬੰਦ ਕਰਕੇ ਵਾਹਿਗੁਰੂ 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 ਜਪ ਰਹੇ ਹਨ ਸਾਧ ਸੰਗਤ ਜੀ। ਤੇ ਮਰਦਾਨਾ ਕੀ ਵੇਖਦਾ ਹੈ ਕਿ ਸ਼ੇਰ ਹੌਲੀ ਹੌਲੀ ਗੁਰੂ ਜੀ ਦੇ ਵੱਲ ਵਧ ਰਿਹਾ ਹੈ, ਗੁਰੂ ਜੀ ਵੱਲ ਆ ਰਿਹਾ ਸੀ। ਮਰਦਾਨਾ ਵੇਖਦਾ ਸੀ, ਸ਼ੇਰ ਦੀਆਂ ਅੱਖਾਂ ਵਿੱਚ ਭੁੱਖ ਤੇ ਗੁੱਸਾ ਵੇਖ ਰਿਹਾ ਸੀ, ਪਰ ਗੁਰੂ ਜੀ ਅਡੋਲ ਬੈਠੇ ਹਨ ਸਾਧ ਸੰਗਤ ਜੀ। ਸ਼ੇਰ ਗੁਰੂ ਜੀ ਦੇ ਬਿਲਕੁਲ ਸਾਹਮਣੇ ਆ ਕੇ ਬੈਠ ਜਾਂਦਾ ਹੈ ਸੰਗਤ ਜੀ, ਸਿਰ ਝੁਕਾ ਲੈਂਦਾ ਹੈ। ਗੁਰੂ ਜੀ ਕਹਿਣ ਲੱਗੇ, ਹੇ ਰੱਬ ਦੇ ਬੰਦੇ, ਡਰਾਉਣਾ ਕਿਉਂ ਹੈ? ਸ਼ਾਂਤ ਹੋ ਜਾ, ਤੂੰ ਵੀ ਰੱਬ ਦੀ ਰਚਨਾ ਹੈ। ਗੁਰੂ ਪਾਤਸ਼ਾਹ ਉਹ ਸ਼ੇਰ ਨਾਲ ਬਚਨ ਕਰਦੇ ਹਨ ਕਿ ਤੂੰ ਵੀ ਇੱਕ ਰੱਬ ਦਾ ਜੀਵ ਹੈ, ਸਾਡੇ ਮਰਦਾਨੇ ਨੂੰ ਨਾ ਡਰਾ। ਸ਼ੇਰ ਦੀਆਂ ਅੱਖਾਂ ਵਿੱਚ ਨਰਮੀ ਆ ਗਈ, ਉਹਦੀਆਂ ਅੱਖਾਂ ਨਰਮ ਹੋ ਜਾਂਦੀਆਂ ਹਨ। ਦੂਜੇ ਪਾਸੇ ਜੰਗਲ ਦੇ ਇੱਕ ਬਘਿਆੜ ਭੁੱਖਾ ਤੇ ਖੂੰਖਾਰ ਭਿਆਨਕ ਰੂਪ ਬੜਾ ਖਤਰਨਾਕ ਬਘਿਆੜ ਨਿਕਲਦਾ ਹੈ। ਮਰਦਾਨਾ ਵੇਖ ਕੇ ਕਹਿਣ ਲੱਗਿਆ, ਮਹਾਰਾਜ, ਸ਼ੇਰ ਤੋਂ ਬਚਣਾ ਮੁਸ਼ਕਲ ਹੋ ਗਿਆ ਸੀ, ਆਹ ਕੀ ਬਲਾ ਨਿਕਲ ਆਈ, ਹੁਣ ਕੀ ਕਰਾਂਗੇ ਮਹਾਰਾਜ? ਉਹ ਵੀ ਸ਼ੇਰ ਵਾਂਗੂ ਗੁਰੂ ਜੀ ਦੇ ਨੇੜੇ ਆ ਕੇ ਬੈਠ ਜਾਂਦਾ ਹੈ। ਮਰਦਾਨਾ ਵੇਖ ਕੇ ਹੈਰਾਨ ਹੋ ਗਿਆ ਤੇ ਕਹਿਣ ਲੱਗਾ, ਮਹਾਰਾਜ, ਇਹ ਤਾਂ ਅਮੋਲਕ ਚਮਤਕਾਰ ਹੈ, ਸ਼ੇਰ ਵੀ ਸ਼ਾਂਤ ਤੇ ਬਘਿਆੜ ਵੀ ਸ਼ਾਂਤ ਤੁਹਾਡੇ ਕੋਲ ਬੈਠ ਗਿਆ, ਦੋਵਾਂ ਦਾ ਇਕੱਠਾ ਬੈਠਣਾ। ਗੁਰੂ ਜੀ ਇੱਕ ਹੱਥ ਸ਼ੇਰ ਦੇ ਸਿਰ ਤੇ ਰੱਖਦੇ ਹਨ ਅਤੇ ਦੂਸਰਾ ਹੱਥ ਬਘਿਆੜ ਦੇ ਸਿਰ ਤੇ ਰੱਖਦੇ ਹਨ। ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਜਿਸ ਦੇ ਮਨ ਵਿੱਚ ਨਾਮ ਵਸ ਜਾਵੇ ਉਸ ਦੇ ਅੰਦਰ ਕੋਈ ਵੈਰ ਨਹੀਂ ਰਹਿੰਦਾ। ਪਿਆਰ ਅਤੇ ਦਇਆ ਸਭ ਤੋਂ ਵੱਡੀ ਤਾਕਤ ਹੈ। ਸ਼ੇਰ ਅਤੇ ਬਘਿਆੜ ਦੋਵੇਂ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਦੇ ਹਨ ਤੇ ਉਸੇ ਤਰ੍ਹਾਂ ਹੀ ਵਾਪਸ ਜੰਗਲ ਵੱਲ ਚਲੇ ਜਾਂਦੇ ਹਨ। ਉਧਰੋਂ ਗੁਰੂ ਜੀ ਦੇ ਕੋਲ ਕੁਝ ਪਿੰਡ ਦੇ ਲੋਕ ਦੌੜੇ ਆਉਂਦੇ ਹਨ, ਬੜੇ ਹੈਰਾਨੀ ਵਿੱਚ ਸੀ।
ਗੁਰੂ ਜੀ ਦੇ ਕੋਲ ਆ ਕੇ ਕਹਿਣ ਲੱਗੇ, ਮਹਾਰਾਜ, ਇਹ ਦੋ ਜਾਨਵਰ ਕਈ ਸਾਲਾਂ ਤੋਂ ਇੱਥੇ ਹੀ ਰਹਿ ਰਹੇ ਹਨ, ਪਹਾੜੀ ਵਿੱਚ ਲੋਕਾਂ ਨੂੰ ਖਾ ਜਾਂਦੇ ਸਨ, ਪਰ ਅੱਜ ਦੋਵੇਂ ਤੁਹਾਡੇ ਕੋਲ ਬੱਚਿਆਂ ਵਾਂਗ ਬੈਠੇ ਹੈ। ਇਹ ਕੀ ਕੌਤਕ ਹੈ ਮਹਾਰਾਜ? ਉਹ ਪਿੰਡ ਦੇ ਲੋਕ ਕਹਿਣ ਲੱਗੇ ਮਹਾਰਾਜ ਨੂੰ। ਤੇ ਗੁਰੂ ਜੀ ਕਹਿਣ ਲੱਗੇ, ਜਿੱਥੇ ਨੇਕ ਨੀਅਤ ਨਾਮ ਹੈ, ਪਿਆਰ ਹੋਵੇ, ਉੱਥੇ ਹਿੰਸਾ ਟਿਕ ਨਹੀਂ ਸਕਦੀ। ਜਾਨਵਰ ਤਾਂ ਮਨੁੱਖ ਦੇ ਡਰ ਅਤੇ ਹਿੰਸਾ ਨੂੰ ਵੇਖ ਕੇ ਕ੍ਰੋਧ ਵਿੱਚ ਆ ਜਾਂਦੇ ਹਨ। ਜੇ ਮਨੁੱਖ ਪਿਆਰ ਸਿੱਖ ਲਵੇ, ਦੁਨੀਆ ਸੁੱਖਾਂ ਨਾਲ ਭਰ ਜਾਵੇਗੀ। ਮਰਦਾਨਾ ਜੀ ਕਹਿਣ ਲੱਗੇ, ਸੱਚਮੁੱਚ ਮਹਾਰਾਜ, ਤੁਹਾਡੇ ਨਾਮ ਦਾ ਅਸਰ ਬਹੁਤ ਹੈ। ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਪਿਆਰ ਹੀ ਸਭ ਤੋਂ ਵੱਡਾ ਚਮਤਕਾਰ ਹੈ। ਜਿਹੜੇ ਮਨੁੱਖ ਇਸ ਨੂੰ ਸਮਝ ਲੈਣ, ਉਹਨਾਂ ਦਾ ਜੀਵਨ ਜੰਨਤ ਹੋ ਜਾਂਦਾ ਹੈ। ਉਸ ਤੋਂ ਬਾਅਦ ਗੁਰੂ ਜੀ ਉੱਥੋਂ ਚੱਲ ਪਏ ਹਨ ਤੇ ਇੱਕ ਪਿੰਡ ਵਿੱਚ ਪਹੁੰਚ ਗਏ ਹਨ। ਚਲਦੇ ਚਲਦੇ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਪਿੰਡ ਤੇ ਪਹੁੰਚ ਕੇ ਉਸ ਉਹਨਾਂ ਨੇ ਉੱਥੋਂ ਪਿੰਡ ਤੋਂ ਬਾਹਰ ਹੀ ਆਸਣ ਕੀਤਾ ਹੈ ਅਤੇ ਮਰਦਾਨੇ ਨੂੰ ਕਹਿਣ ਲੱਗੇ, ਮਰਦਾਨਿਆ, ਅੱਜ ਦੀ ਰਾਤ ਇੱਥੇ ਹੀ ਰੁਕ ਜਾਂਦੇ ਹਾਂ। ਦਿਨ ਚੜ੍ਹਿਆ ਤੇ ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਕੋਈ ਆਪਣੇ ਕੋਲ ਆਇਆ ਹੀ ਨਹੀਂ। ਮਹਾਰਾਜ ਨੇ ਮਹਾਰਾਜ ਜੀ ਨੇ ਮਹਾਰਾਜ ਜੀ ਕਹਿਣ ਲੱਗੇ, ਮਰਦਾਨਿਆ, ਤੂੰ ਜਾ ਪਿੰਡ ਵਿੱਚ ਜਾ ਕੇ ਭੋਜਨ ਛਕ ਆਓ। ਮਰਦਾਨਾ ਜੀ ਪਿੰਡ ਵਿੱਚ ਗਿਆ ਤਾਂ ਪਤਾ ਲੱਗਾ ਇਸ ਪਿੰਡ ਵਿੱਚ ਇੱਕ ਸੁਜਾਨ ਚੰਦ ਨਾਮ ਦਾ ਬਹੁਤ ਹੀ ਅਮੀਰ ਅਤੇ ਧਰਮੀ ਵਿਅਕਤੀ ਰਹਿੰਦਾ ਸੀ, ਜੋ ਆਪਣੇ ਆਪ ਨੂੰ ਬਹੁਤ ਅਮੀਰ ਤੇ ਤਾਕਤਵਰ ਸਮਝਦਾ ਸੀ। ਸੁਜਾਨ ਚੰਦ ਹਰ ਰੋਜ਼ ਬਹੁਤ ਸਾਰੇ ਧਾਰਮਿਕ ਕਰਮ ਕਰਦਾ ਸੀ ਅਤੇ ਲੋਕਾਂ ਨੂੰ ਆਪਣੀ ਦੌਲਤ ਦਾ ਰੋਹਬ ਦਿਖਾਉਂਦਾ ਸੀ। ਸੁਜਾਨ ਚੰਦ ਨੇ ਸੁਣਿਆ ਕਿ ਕੋਈ ਗੁਰੂ ਨਾਨਕ ਦੇਵ ਜੀ ਪਿੰਡ ਵਿੱਚ ਆਏ ਹਨ। ਉਸ ਨੇ ਸੋਚਿਆ ਕਿ ਗੁਰੂ ਜੀ ਨੂੰ ਵੀ ਮੇਰੀ ਭਗਤੀ ਅਤੇ ਦੌਲਤ ਦਾ ਦੌਲਤ ਬਾਰੇ ਪਤਾ ਲੱਗਣਾ ਚਾਹੀਦਾ ਹੈ। ਸੁਜਾਨ ਚੰਦ ਗੁਰੂ ਜੀ ਲਈ ਇੱਕ ਬਹੁਤ ਹੀ ਸ਼ਾਨਦਾਰ ਭੋਜਨ ਤਿਆਰ ਕਰਦਾ ਹੈ ਉਸ ਨੇ ਵੱਡੇ ਵੱਡੇ ਥਾਲ ਭਰ ਕੇ ਭੋਜਨ ਦੇ ਗੁਰੂ ਜੀ ਦੇ ਅੱਗੇ ਲਿਆ ਕੇ ਰੱਖ ਦਿੱਤੇ ਤੇ ਕਹਿਣ ਲੱਗਿਆ, ਮਹਾਰਾਜ ਛਕੋ, ਬੜਾ ਸ਼ਾਹੀ ਖਾਣਾ ਲੈ ਕੇ ਆਇਆ ਹਾਂ ਮੈਂ। ਗੁਰੂ ਜੀ ਨੇ ਭੋਜਨ ਵੱਲ ਵੇਖਿਆ ਤੇ ਕਿਹਾ, ਇਹ ਭੋਜਨ ਉਸ ਵਿਅਕਤੀ ਦਾ ਹੈ ਜਿਸ ਨੇ ਆਪਣੇ ਅੰਦਰੋਂ ਹਉਮੈ ਹੰਕਾਰ ਨੂੰ ਕੱਢਿਆ ਨਹੀਂ। ਉਸ ਦੀ ਭਗਤੀ ਸਿਰਫ ਦਿਖਾਵੇ ਲਈ ਹੈ, ਨਾ ਕਿ ਸੱਚੇ ਮਨ ਦੀ। ਗੁਰੂ ਜੀ ਨੇ ਭੋਜਨ ਲੈਣ ਤੋਂ ਇਨਕਾਰ ਕਰ ਦਿੱਤਾ। ਇਹ ਸੁਣ ਕੇ ਸੁਜਾਨ ਚੰਦ ਬਹੁਤ ਦੁਖੀ ਅਤੇ ਹੈਰਾਨ ਹੋਇਆ। ਉਹ ਗੁਰੂ ਜੀ ਕੋਲ ਗਿਆ ਅਤੇ ਹੱਥ ਜੋੜ ਕੇ ਕਹਿਣ ਲੱਗਾ, ਹੇ ਗੁਰੂ ਜੀ, ਮੈਂ ਧਾਰਮਿਕ ਕਰਮ ਕਰਦਾ ਹਾਂ, ਇੰਨਾ ਦਾਨ ਕਰਦਾ ਹਾਂ, ਫਿਰ ਵੀ ਤੁਸੀਂ ਮੇਰਾ ਭੋਜਨ ਕਿਉਂ ਨਹੀਂ ਸਵੀਕਾਰ ਕੀਤਾ? ਤੇ ਗੁਰੂ ਜੀ ਨੇ ਬੜੇ ਪਿਆਰ ਨਾਲ ਕਿਹਾ, ਸੁਜਾਨ ਚੰਦ, ਤੇਰੀ ਭਗਤੀ ਬਾਹਰੀ ਹੈ, ਅੰਦਰੂਨੀ ਨਹੀਂ ਹੈ। ਜਦੋਂ ਤੱਕ ਤੂੰ ਆਪਣੇ ਦਾਨ ਅਤੇ ਧਰਮ ਦੀ ਧਰਮ ਦਾ ਹੰਕਾਰ ਕਰਦਾ ਰਹੇਗਾ ਅਤੇ ਲੋਕਾਂ ਨੂੰ ਆਪਣੀ ਅਮੀਰੀ ਦਿਖਾਉਂਦਾ ਰਹੇਗਾ, ਉਦੋਂ ਤੱਕ ਤੇਰੇ ਕਰਮ ਤੇ ਤੇਰੀ ਭਗਤੀ ਸੱਚੀ ਨਹੀਂ ਹੋ ਸਕਦੀ। ਸੱਚੀ ਭਗਤੀ ਚੁੱਪਚਾਪ ਕੀਤੀ ਜਾਂਦੀ ਹੈ, ਬਿਨਾਂ ਕਿਸੇ ਦਿਖਾਵੇ ਤੇ ਗਰੀਬੀ ਤੇ ਨਿਮਰਤਾ ਵਿੱਚ ਰਹਿ ਕੇ। ਗੁਰੂ ਜੀ ਨੇ ਉਸ ਨੂੰ ਸਮਝਾਇਆ, ਇੱਕ ਮਨੁੱਖ ਸਭ ਤੋਂ ਪਹਿਲਾਂ ਆਪਣੇ ਮਨ ਵਿੱਚੋਂ ਹਉਮੈ ਨੂੰ ਕੱਢਦਾ, ਉਸ ਤੋਂ ਬਾਅਦ ਉਹਦੀ ਭਗਤੀ ਸਵੀਕਾਰ ਹੁੰਦੀ ਹੈ। ਤੇ ਜਿਹੜੀ ਹਉਮੈ ਹੈ ਉਹ ਪਰਮਾਤਮਾ ਤੋਂ ਦੂਰ ਕਰ ਦਿੰਦੀ ਹੈ। ਸੁਜਾਨ ਚੰਦ ਕਹਿਣ ਲੱਗਾ, ਮਹਾਰਾਜ, ਅੱਜ ਤੋਂ ਬਾਅਦ ਮੈਂ ਸੱਚੀ ਭਗਤੀ ਕਰੂੰਗਾ, ਹੱਕ ਦੀ ਕਮਾਈ ਕਰੂੰਗਾ ਤੇ ਦਸਵੰਧ ਕੱਢ ਕੇ ਗਰੀਬਾਂ ਨੂੰ ਲੰਗਰ ਵੀ ਛਕਾਊਂਗਾ। ਮਹਾਰਾਜ ਨੇ ਗੁਰੂ ਮਹਾਰਾਜ ਗੁਰੂ ਨਾਨਕ ਦੇਵ ਜੀ ਸੁਜਾਨ ਚੰਦ ਨੂੰ ਗੁਰਸਿੱਖੀ ਨਾਲ ਜੋੜ ਕੇ ਤੇ ਉੱਥੋਂ ਅੱਗੇ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।